ਹੈਲੋ ਬੱਚੋ, welcome to my channel. ਕੀ ਹਾਲ ਹੈ ਤੁਹਾਡਾ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਬੱਚਿਓ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੁਰੂ ਅਮਰਦਾਸ ਜੀ ਦੀ ਰਚਨਾ ਕਰ ਕਿਰਪਾ ਕਰਕੇ ਬਖਸ਼ ਲੇਹੁ, ਇਸ ਦੇ ਬਾਰੇ ਗੱਲ ਕਰਾਂਗੇ ਕਿ ਇਸ ਦੇ ਵਿੱਚ ਗੁਰੂ ਸਾਹਿਬ ਸਾਨੂੰ ਕੀ ਉਪਦੇਸ਼ ਦਿੰਦੇ ਨੇ ਤੇ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਕਿਰਪਾ ਕਰਕੇ ਬਖਸ਼ ਲੈ, ਇਹ ਗੁਰੂ ਅਮਰਦਾਸ ਜੀ ਦੀ ਰਚਨਾ ਹੈ, ਠੀਕ ਹੈ। ਤੇ ਇਸ ਦੇ ਵਿੱਚ ਗੁਰੂ ਸਾਹਿਬ ਦੱਸਦੇ ਆ, ਅਸੀਂ ਖਤੇ ਬਹੁਤ ਕਮਾਵਦੇ। ਖਤੇ ਯਾਨੀ ਕਿ ਗੁਨਾਹ, ਕਮਾਵਦੇ ਦਾ ਮਤਲਬ ਕਮਾਉਂਦੇ, ਕਿ ਅਸੀਂ ਹਰ ਰੋਜ਼ ਬਹੁਤ ਸਾਰੇ ਗੁਨਾਹ ਕਮਾਉਂਦੇ ਆ। ਅੰਤ ਨਾ ਪਾਰਾਵਾਰ, ਪਾਰਾਵਾਰ ਕੋਈ ਹੱਦ ਨਹੀਂ, ਜਿਸ ਦੀ ਕੋਈ ਹੱਦ ਨਹੀਂ, ਕੋਈ ਲਿਮਿਟ ਨਹੀਂ ਹੁੰਦੀ ਹੈਗੀ, ਕਿ ਅਸੀਂ ਹਰ ਰੋਜ਼ ਇੰਨੇ ਪਾਪ ਕਮਾਉਂਦੇ ਆ ਕਿ ਜਿਨ੍ਹਾਂ ਦੀ ਕੋਈ ਹੱਦ ਨਹੀਂ ਹੁੰਦੀ। ਹਰ ਕਿਰਪਾ ਕਰਕੇ ਬਖਸ਼ ਲਿਓ, ਹੇ ਵਾਹਿਗੁਰੂ ਜੀ, ਤੁਸੀਂ ਆਪਣੀ ਕਿਰਪਾ ਕਰਕੇ, ਆਪਣਾ ਰਹਿਮ ਕਰਕੇ ਇਹਨਾਂ ਪਾਪਾਂ ਨੂੰ ਬਖਸ਼ ਦਿਓ। ਹਉ ਪਾਪੀ ਵੱਡ ਗੁਨਾਹਗਾਰ, ਅਸੀਂ ਬਹੁਤ ਵੱਡੇ ਪਾਪੀ ਹਾਂ। ਹਰ ਜੀਉ ਲੇਖੇ ਵਾਰ ਨਾ ਆਵੇ। ਲੇਖੇ ਕਰਮਾਂ ਦਾ ਜਿਹੜਾ ਲੇਖਾ ਜੋਖਾ ਹੁੰਦਾ ਹੈ, ਵਾਰ ਯਾਨੀ ਕਿ ਮੁਆਫੀ। ਕਹਿੰਦੇ ਹੇ ਵਾਹਿਗੁਰੂ ਜੀ, ਜੇਕਰ ਤੁਸੀਂ ਸਾਡੇ ਕੀਤੇ ਕਰਮਾਂ ਦਾ ਲੇਖਾ ਕਰਨ ਬੈਠੋਗੇ ਤਾਂ ਸਾਡੀ ਮੁਆਫੀ ਦੀ ਵਾਰੀ ਨਹੀਂ ਆਏਗੀ, ਸਾਨੂੰ ਕੋਈ ਮੁਆਫੀ ਨਹੀਂ ਮਿਲੇਗੀ। ਤੂੰ ਬਖਸ਼ ਮਿਲਾਵਣ ਹਾਰ, ਬਖਸ਼ਣਾ ਬਖਸ਼ਣਾ, ਇਸ ਦਾ ਮਤਲਬ ਹੈ ਕਿ ਹੇ ਵਾਹਿਗੁਰੂ ਜੀ, ਤੁਸੀਂ ਬਖਸ਼ਣਹਾਰ ਹੋ। ਜੇਕਰ ਤੁਸੀਂ ਸਾਨੂੰ ਬਖਸ਼ ਦਿਓ, ਸਾਡੇ ਗੁਨਾਹ ਨੂੰ ਬਖਸ਼ ਦਿਓਗੇ ਤੇ ਸਾਨੂੰ ਤੁਹਾਡਾ ਮਿਲਾਪ ਹੋ ਜਾਏਗਾ। ਗੁਰ ਤੂਠੇ ਹਰ ਪ੍ਰਭ ਮੇਲਿਆ। ਇਸ ਦਾ ਮਤਲਬ ਕੀ ਹੈ? ਤੂਠੇ ਦਾ ਮਤਲਬ ਹੈ ਖੁਸ਼ ਹੋਣਾ। ਕਹਿੰਦੇ ਜੇਕਰ ਅਸੀਂ ਚੰਗੇ ਕਰਮ ਕਰਕੇ ਆਪਣੇ ਪਰਮਾਤਮਾ ਨੂੰ, ਆਪਣੇ ਅਕਾਲ ਪੁਰਖ ਨੂੰ ਖੁਸ਼ ਕਰ ਦੇਣਗੇ, ਸਭ ਕਿਲਬਿਖ ਘਟ ਵਿਕਾਰ। ਕਿਲਬਿਖ ਦਾ ਮਤਲਬ ਹੁੰਦਾ ਹੈ ਪਾਪ, ਘਟ ਦਾ ਮਤਲਬ ਖਤਮ ਕਰਨਾ, ਵਿਕਾਰ ਦਾ ਮਤਲਬ ਗਲਤ। ਇਸ ਦੇ ਵਿੱਚ ਕਹਿੰਦੇ ਆ ਕਿ ਜੇਕਰ ਅਸੀਂ ਆਪਣੇ ਗੁਰੂ ਸਾਹਿਬ ਨੂੰ ਖੁਸ਼ ਕਰ ਦਈਏ ਤਾਂ ਉਹ ਸਾਡੇ ਜਿੰਨੇ ਵੀ ਕੀਤੇ ਹੋਏ ਗਲਤ ਕੰਮ ਨੇ, ਸਾਡੇ ਪਾਪ ਨੇ, ਉਹਨਾਂ ਨੂੰ ਖਤਮ ਕਰ ਦੇਣਗੇ। ਜਿਨ੍ਹਾਂ ਹਰ ਹਰ ਨਾਮ ਧਿਆਇਆ, ਗੁਰੂ ਸਾਹਿਬ ਕਹਿੰਦੇ ਨੇ ਕਿ ਜਿਨ੍ਹਾਂ ਲੋਕਾਂ ਨੇ ਉਸ ਸੱਚੇ ਪਰਮਾਤਮਾ ਦਾ ਨਾਮ ਧਿਆਇਆ ਏ, ਸਿਮਰਿਆ ਏ, ਜਨ ਨਾਨਕ ਤਿਨ ਜੈਕਾਰ, ਉਹਨਾਂ ਲੋਕਾਂ ਦੀ ਦਰਗਾਹ ਦੇ ਵਿੱਚ ਇੱਜ਼ਤ ਕੀਤੀ ਜਾਂਦੀ ਹੈ। ਤੇ ਬੱਚਿਓ, ਇਹ ਸਾਡੀ ਛੋਟੀ ਜਿਹੀ ਤੇ ਇਸ ਦੇ ਵਿੱਚ ਸਾਨੂੰ ਗੁਰੂ ਸਾਹਿਬ ਨੇ ਇਹ ਸਮਝਾਇਆ ਕਿ ਅਸੀਂ ਜਿੰਨੇ ਮਰਜ਼ੀ ਗੁਨਾਹ ਕਰੀਏ, ਪਰ ਜੇਕਰ ਅਸੀਂ ਸੱਚੇ ਦਿਲ ਤੋਂ ਉਸ ਪਰਮਾਤਮਾ ਕੋਲੋਂ ਮੁਆਫੀ ਮੰਗ ਲੈਂਦੇ ਆ ਤੇ ਆਪਣੇ ਪਰਮਾਤਮਾ ਨੂੰ ਖੁਸ਼ ਕਰ ਦਿੰਦੇ ਆ, ਤੇ ਉਹ ਸਾਨੂੰ ਸਾਡੇ ਕੀਤੇ ਗੁਨਾਹਾਂ ਦੀ ਮੁਆਫੀ ਦੇ ਦਿੰਦੇ ਆ। ਬੱਚਿਓ, ਇਹ ਇਸ ਦੇ ਵਿੱਚ ਮੈਂ ਹਰ ਇੱਕ ਸ਼ਬਦ ਦਾ ਅਰਥ ਨਾਲ ਦੱਸਿਆ ਹੈ, ਕਿਉਂਕਿ ਜਦੋਂ ਤੁਹਾਨੂੰ ਪੇਪਰਾਂ ਦੇ ਵਿੱਚ ਕੋਈ ਵੀ ਸ਼ਬਦ ਦਾ ਅਰਥ ਪੁੱਛ ਲਿਆ ਜਾਂਦਾ ਹੈ ਤਾਂ ਤੁਹਾਨੂੰ ਉਹਦਾ ਮੀਨਿੰਗ ਪਤਾ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ ਰਿਲੇਟਡ ਕੁਐਸਚਨਸ ਤੁਹਾਨੂੰ ਪੇਪਰਾਂ ਦੇ ਵਿੱਚ ਆਉਣਗੇ। ਜੇਕਰ ਤੁਸੀਂ ਚੰਗੀ ਤਰ੍ਹਾਂ ਪੜ੍ਹਿਆ, ਇਹਨੂੰ ਸਮਝ ਕੇ ਪੜ੍ਹਿਆ, ਤਾਂ ਤੁਸੀਂ ਹਰ ਕੁਐਸਚਨ ਨੂੰ ਅਟੈਂਪਟ।